ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਵੇਰੇ ਉੱਠ ਕੇ ਸਾਜਰੇ, ਡੈਡੀ ਦੀ ਥੋੜ੍ਹੀ ਸਿਹਤ ਸੀ ਖਰਾਬ, ਆਪਾਂ ਪਾਏ ਪੱਠੇ। ਗਾਈਜ਼ ਵੀਰੇ, ਗਾਈਜ਼ ਭੈਣੋ, ਸਾਰੇ ਜਣੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ।
ਤਪ ਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ। ਕਰ ਦਇਆ, ਕਰ ਦਇਆ, ਕਰ ਦਇਆ ਨਾਮ ਪਰਗਾਸ। ਹਮ ਕੀਰੇ
ਫਿਰ ਗਾਈਜ਼ ਭੈਣੇ, ਆਪਾਂ ਚੱਕਿਆ ਗੋਹਾ। ਗੋਹਾ ਚੱਕਣ ਤੋਂ ਗਾਈਜ਼ ਭਰਾਵੋ, ਆਪਾਂ ਕਿਹਾ ਚਲੋ ਥੋੜ੍ਹਾ ਜਿਹਾ ਵੀਡੀਓ ਬਣਾ ਕੇ ਦੱਸ ਦਈਏ ਕਿ ਬੁਰੇ ਹਾਲ ਹੋ ਜਾਂਦੇ ਆ। ਉਸ ਤੋਂ ਬਾਅਦ ਨਹਾ ਕੇ ਆਪਾਂ ਅੱਜ ਜਾਣਾ ਸੀਗਾ ਕੰਮ ਤੇ, ਮੈਡਮ ਦੇ ਨਾਲ ਜੋਬ ਤੇ, ਤੇ ਆਪਾਂ ਪਹੁੰਚ ਗਏ ਜੋਬ ਤੇ। ਤੇ ਘਰੇ ਵੀ ਵਿਚਾਰੀ ਪੋਚੇ ਲਾਉਂਦੀ ਆ, ਉੱਥੇ ਜਾ ਕੇ ਵੀ ਝਾੜੂ ਪੋਚਾ ਲਾਉਣਾ ਪਿਆ ਮੈਡਮ ਨੂੰ, ਕਿਉਂਕਿ ਕੰਮ ਤਾਂ ਹੁਣ ਕਰਨਾ ਹੀ ਪੈਣਾ। ਮੈਂ ਵੀ ਉੱਥੇ ਸੀ, ਕਹਿੰਦੀ ਕਿੱਦਾਂ? ਮੈਂ ਕਿਹਾ ਬਹੁਤ ਬੋਰਿੰਗ ਡੇ ਆ, ਕੋਈ ਨਹੀਂ, ਬੈਠੇ ਰਹਿੰਦੇ ਆ। ਸਾਰੀ ਦਿਹਾੜੀ ਆਪਾਂ ਅੱਜ ਮੈਡਮ ਦੇ ਨਾਲ ਰਹੇ ਏਜੰਸੀ ਦੇ ਵਿੱਚ। ਤੇ ਮੋਟਰਸਾਈਕਲ ਕਿਸੇ ਨੇ ਵੀ ਲੈਣਾ ਹੋਵੇ ਟੀ ਵੀ ਐਸ ਦਾ, ਸਾਡੇ ਨਾਲ ਸੰਪਰਕ ਕਰ ਸਕਦਾ। ਆਹ ਲਓ ਜੀ, ਕਸਟਮਰ ਬੈਠੇ ਆ। ਤੇ ਗਾਈਸ ਭੈਣੇ, ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਗੜ੍ਹਸ਼ੰਕਰ ਦੇ ਵਿੱਚ, ਉਹਦੀ ਮਾਫੀ ਮੰਗੀ ਗਈ ਕਮੇਟੀ ਵੱਲੋਂ।
ਤੁਹਾਡੇ ਕਹਿਣ ਤੋਂ ਪਹਿਲਾਂ ਕੱਲ੍ਹ ਡੇਢ ਦੋ ਘੰਟੇ ਤੋਂ ਜਿੱਦਾਂ ਤੁਹਾਨੂੰ ਕਿਹਾ ਉਹ ਕੀਤਾ, ਔਰ ਉਹ ਤੋਂ ਝਾਕੀਆਂ ਜਿਹੜੀਆਂ ਹਮੇਸ਼ਾ ਲਈ ਅਸੀਂ ਬੰਦ ਕੀਤੀਆਂ। ਤੁਹਾਨੂੰ ਮਹਿਸੂਸ ਨਹੀਂ ਹੋਇਆ ਨਾ ਇੰਨਾ, ਸਾਨੂੰ ਵੀ ਉਹਨੇ ਮਹਿਸੂਸ ਹੋਇਆ, ਕਿਉਂਕਿ ਨੋਟਿਸ ਦੇ ਵਿੱਚ ਜਦੋਂ ਗੱਲ ਆਈ।
ਜੇ ਤੁਹਾਡੇ ਕੋਲੋਂ ਗਲਤੀ ਹੋਈ ਸੀ, ਤੁਸੀਂ ਉਸ ਗਲਤੀ ਦੀ ਜਿੱਦਾਂ ਤੁਸੀਂ ਇਹ YouTube ਤੇ ਜਾਂ Facebook ਤੇ ਪਾਈ ਵੀਡੀਓ, ਤੁਸੀਂ ਉਹਦੀ ਉਹਦੀ ਮੁੜ ਕੇ ਤੁਸੀਂ ਇਹ ਜੇ ਤੁਸੀਂ ਇਹ ਮੰਨਦੇ ਮਹਿਸੂਸ ਕਰਦੇ ਤੇ ਤੁਸੀਂ ਗਲਤੀ ਮੰਨਦੇ ਉਸੇ ਵੇਲੇ, ਉਹਦੇ ਅਗੇਂਸਟ ਵੀਡੀਓ ਪਾ ਕੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਸੀ ਵੀ ਸਾਡੇ ਕੋਲੋਂ ਜੋ ਹੋਇਆ ਗਲਤ ਹੋਇਆ।
ਪਾਈ ਕਿਹਨੇ? ਬਾਈ ਨੇ ਪਾਈ ਸੀ ਨਾ, ਤੁਸੀਂ ਪਾਈ ਹੈ ਨਾ। ਆਇਆ ਯਾਰ ਇਹ ਵੀ ਕੋਈ ਸਿੱਖ ਚਿਹਰਾ ਬਣਾ ਕੇ ਤੁਸੀਂ ਇਦਾਂ ਦਾ ਕੋਈ ਕੰਮ ਕਰੋਗੇ? ਦੇਖੋ, ਤੁਸੀਂ ਵੀ ਗਲਤੀ ਮੰਨੋ, ਤੁਸੀਂ ਬਰਾਬਰ ਦੇ ਭਾਗੀਦਾਰ ਹੋ।
ਮੈਂ
ਆਪਣੀ ਪੂਰੀ ਕਮੇਟੀ ਵੱਲੋਂ, ਪਰਸ਼ੁਰਾਮ ਕਮੇਟੀ ਵੱਲੋਂ ਵੀ ਅਸੀਂ ਅੱਜ ਤੋਂ ਬਾਅਦ ਕਦੇ ਵੀ ਸਿੱਖਾਂ ਦੇ ਖਿਲਾਫ ਜਾਂ ਸਿੱਖ ਚਿਹਰੇ ਨੂੰ ਕਦੇ ਵੀ ਬੇਅਦਬੀ ਨਹੀਂ ਕਰਾਂਗੇ।
ਠੀਕ
ਬੋਲੋ, ਬੋਲਣ ਦਿਓ ਬਾਬਾ ਜੀ, ਬੋਲੋ ਬੋਲੋ।
ਜਿਹੜੀ ਵੀਡੀਓ ਪਾਈ ਗਈ ਆ, ਉਹ ਵੀਡੀਓ ਦੇ ਵਿੱਚ ਐਦਾਂ ਦੀ ਝਾਕੀ ਉਹ ਝਾਕੀ ਵਾਲਿਆਂ ਨੇ ਦਿੱਤੀ ਆ ਜਿਹੜੀ ਕਿ ਨਹੀਂ ਦੇਣੀ ਚਾਹੀਦੀ ਸੀ। ਉਹਨਾਂ ਜਿਹੜੀ ਸਿੱਖ ਸੰਗਤ ਆ ਖਾਸ ਕਰ, ਉਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ਼ ਹੋਇਆ, ਔਰ ਅਸੀਂ ਉਹਨਾਂ ਨੂੰ ਸੱਦ ਕੇ ਉਹਨਾਂ ਨੇ ਸਮਝਾ ਦਿੱਤਾ ਕਿ ਅੱਗੇ ਨੂੰ ਐਦਾਂ ਦੀ ਕੋਈ ਝਾਕੀ ਨਹੀਂ ਪਾਉਣੀ ਜਿਹਨਾਂ ਕਿਸੇ ਵੀ ਧਰਮ ਦੇ ਵਿੱਚ ਕੋਈ ਕਿਸੇ ਨੂੰ ਇੱਕ ਦੂਜੇ ਦੇ ਪ੍ਰਤੀ ਰੋਸ਼ ਹੋਵੇ। ਇਸ ਲਈ ਮੈਂ ਸਾਰਿਆਂ ਨੂੰ ਸਭਾ ਵੱਲੋਂ ਯਕੀਨ ਵੀ ਦਵਾਉਂਦਾ ਔਰ ਗਾਹਾਂ ਨੂੰ ਉਹਨਾਂ ਨੂੰ ਹਦਾਇਤ ਵੀ ਦੇ ਦਿੱਤੀ, ਔਰ ਇੱਦਾਂ ਦੀ ਤੁਹਾਨੂੰ ਗਲਤੀ ਕਦੇ ਨਹੀਂ ਮਿਲੂਗੀ। ਮਿਹਰਬਾਨੀ, ਸੰਗਤ ਮੈਨੂੰ ਮਾਫ ਕਰੂਗੀ।
ਹਾਂ
ਹਾਂਜੀ, ਜੋ ਆ ਵਿਵਾਦ ਹੋਇਆ ਹੈਗਾ ਉਹਦੇ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਕੋਲ ਜਿਹੜੀ ਇਹ ਬੱਚੇ ਨੇ ਵੀਡੀਓ ਪਾਈ ਹੈ, ਅਸੀਂ ਉਹਦਾ ਬਹੁਤ ਮਹਿਸੂਸ ਕੀਤਾ ਔਰ ਬਹੁਤ ਸਾਨੂੰ ਵੀ ਬਹੁਤ ਇਸ ਚੀਜ਼ ਦਾ ਮਹਿਸੂਸ ਹੋਇਆ ਕਿ ਇਹ ਗਲਤ ਹੋਇਆ। ਬਾਕੀ ਇਹ ਹੈ ਵੀ ਇਸ ਲਈ ਅਸੀਂ ਸਾਰਿਆਂ ਕੋਲੋਂ ਬਹੁਤ ਬਹੁਤ ਮਾਫੀ ਮੰਗਦੇ ਹਾਂ ਕਿ ਅੱਜ ਜ਼ਿੰਦਗੀ ਵਿੱਚ ਕਦੀ ਵੀ ਇੱਦਾਂ ਦਾ ਕੰਮ ਨਹੀਂ ਹੋਏਗਾ।
ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਫਿਰ ਸਾਡ ਅਸੀਂ ਟੀਵੀ ਤੇ ਚਲਾਉਣੀ ਆ, ਫਿਰ ਜੇ ਵਿੱਚ ਬੋਲੇ ਨਾ ਪਲੀਜ਼। ਹਾਂਜੀ, ਜੋ ਵਿਵਾਦ ਹੋਇਆ ਹੈਗਾ, ਇੱਕ ਪਹਿਲਾਂ ਸਵਾਲ ਸਾਡਾ ਆਉਣ ਤੋਂ ਜੀ, ਫਿਰ ਜਵਾਬ ਦਿੰਦੇ। ਜੋ ਵਿਵਾਦ ਹੋਇਆ ਹੈਗਾ ਉਹ ਫੇਸਬੁੱਕ ਸੋਸ਼ਲ ਮੀਡੀਆ ਤੇ ਜੋ ਵੀ ਟਿੱਪਣੀ ਚੱਲੀ ਹੈਗੀ ਆ, ਉਸ ਵਕਤ ਤੁਸੀਂ ਸਿੱਖ ਸੰਗਤ ਦੇ ਵਿਚਕਾਰ ਹੋ, ਕੀ ਕਹਿਣਾ ਚਾਹੋਗੇ?
ਕਿ ਮੈਂ ਜੋ ਇਹ ਵੀਡੀਓ ਕੱਲ੍ਹ ਉਸ ਦਿਨ ਜਾਗਰਣ ਵਿੱਚ ਪਾਈ ਹੈ ਤੇ ਜੋ ਵੀਡੀਓ ਇਹ ਜਾਗਰਣ 'ਚ ਪਾਈ ਹੈ, ਮੈਨੂੰ ਆਪਣੇ ਆਪ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਮੈਂ ਇਹ ਵੀਡੀਓ ਪਾਈ ਹੈ ਕਿ ਜਿਹਦੇ ਕਰਕੇ ਸਾਡੇ ਸਿੱਖ ਧਰਮ ਦੇ ਭਾਈਚਾਰੇ ਦੇ ਵਿੱਚ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਇੱਕ ਦੂਜੇ ਦੇ ਮਨ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਮੈਂ ਸਾਰਿਆਂ ਕੋਲੋਂ ਬਹੁਤ ਕਿ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਗੇ ਤੋਂ ਜ਼ਿੰਦਗੀ 'ਚ ਇਹ ਚੀਜ਼ ਨਾ ਹੋਵੇ। ਅੱਗੋਂ ਆਉਣ ਵਾਲੇ ਟਾਈਮ 'ਚ ਵੀ ਅੱਗੋਂ ਅਸੀਂ ਅਸੀਂ ਵੀ ਖੁਦ ਧਿਆਨ, ਸਾਡੀ ਜ਼ਿੰਮੇਵਾਰੀ ਹੋਗੀ, ਅਸੀਂ ਖੁਦ ਧਿਆਨ ਕਰਾਂਗੇ ਰੱਖਾਂਗੇ ਕਿ ਇਹ ਅੱਗੋਂ ਚੀਜ਼ ਨਾ ਹੋਵੇ।
ਇੱਕ ਦੂਜੇ ਨਾਲ
ਇੱਕ ਦੂਜੇ ਨਾਲ ਸਾਰਿਆਂ ਨਾਲ ਮਿਲ ਜੁਲ ਕੇ ਰਵਾਂਗੇ ਕਿ ਪਿਆਰ ਨਾਲ ਰਵਾਂਗੇ, ਕਿ ਪਿਆਰ ਬਣਿਆ ਰਹੇ।
ਲਓ ਜੀ, ਹੋ ਗਈ ਉੱਥੇ ਸਮਾਪਤੀ ਤੇ ਆਪਾਂ ਫੇਰ ਆ ਗਏ ਮੈਡਮ ਦੇ ਕੋਲ ਤੇ ਮੈਡਮ ਦੇ ਨਾਲ ਸਾਰਾ ਦਿਨ ਬਿਤਾਉਣ ਤੋਂ ਬਾਅਦ ਆਪਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਗਏ। ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲ ਗਏ ਜੀ ਘਰ ਨੂੰ। ਘਰੇ ਅੱਜ ਜਾ ਰਹੇ ਸੀਗੇ ਤੇ ਮੈਡਮ ਜਾ ਕੇ ਬਣਾਉਣੀ ਸੀ ਦਾਲ। ਕਹਿੰਦੀ ਮੈਂ ਚੁੰਨੀ ਲਾ ਲਵਾਂ, ਫੇਰ ਮੇਰੀ ਵੀਡੀਓ ਸਹੀ ਆਉਂਦੀ ਹੈ, ਮਾੜੀ ਜਿਹੀ ਮਾੜੀ ਜਿਹੀ ਚੁੰਨੀ ਲਾ ਲੈਣ ਦਿਓ। ਮੈਂ ਕਿਹਾ ਨਹੀਂ ਨਹੀਂ, ਚੁੰਨੀ ਲੈ ਕੇ ਰੱਖਿਆ ਕਰ ਭਗਵਾਨ ਨੇ, ਤੂੰ ਚੁੰਨੀ 'ਚ ਵਧੀਆ ਲੱਗਦੀ ਆ। ਗਾਈਜ਼ ਵੀਰੇ, ਤੁਸੀਂ ਸਾਰੇ ਠੀਕ ਠਾਕ ਹੋ? ਗਾਈਜ਼ ਵੀਰੇ, ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਵਾਂਗੇ, ਤੁਸੀਂ ਸਾਡਾ ਸਾਥ ਦਿਓ। ਪੈਟਰੋਲ ਡੀਜ਼ਲ ਹੋ ਗਿਆ ਸਸਤਾ ਗਾਈਜ਼ ਵੀਰੇ। ਫਿਰ ਆਪਾਂ ਆ ਗਏ ਘਰੇ ਵੀਰੇ। ਘਰੇ ਆ ਕੇ ਫਿਰ ਮੈਡਮ ਕਹਿੰਦੀ ਇੱਕ ਥੋੜ੍ਹੀ ਛੋਟੀ ਵੀਡੀਓ ਹੋਰ ਬਣਾ ਲਓ। ਮੈਂ ਕਿਹਾ ਚੱਲ ਕੋਈ ਨਹੀਂ। ਲਓ ਜੀ, ਵਿਚਾਰੀ ਘਰੇ ਆ ਗਈ ਗਾਈਜ਼ ਵੀਰੇ। ਫਿਰ ਆ ਕੇ ਕਹਿੰਦੀ ਮੈਂ ਹੁਣ ਸਰਦੀਆਂ ਵਾਲਾ ਸਮਾਨ ਰੱਖ ਲਵਾਂ ਪੇਟੀ 'ਚ। ਲਓ ਜੀ, ਫੇਰ ਲੱਗ ਪਈ ਵਿਚਾਰੀ ਕੰਮ ਕਰਨ, ਸਾਰੀ ਅਲਮਾਰੀ ਸਾਫ਼ ਕੀਤੀ। ਅਤੇ ਆਪਾਂ ਗਾਈਜ਼ ਵੀਰੇ, ਆਪਾਂ ਨੂੰ ਆ ਗਿਆ ਫੋਨ, ਆਪਾਂ ਚੱਕਿਆ ਮੋਟਰਸਾਈਕਲ, ਆਪਾਂ ਚੱਲ ਗਏ ਸ਼ਹਿਰ ਨੂੰ। ਰਾਹ 'ਚ ਟੱਕਰ ਗਿਆ ਸਿੰਮੀ ਡਵਈ ਵਾਲਾ ਅਤੇ ਆਪਾਂ ਜਾਣਾ ਸੀਗਾ ਅੱਜ ਜਨਮ ਦਿਨ ਦੀ ਪਾਰਟੀ 'ਤੇ। ਸਾਡੇ ਬਹੁਤ ਸਤਿਕਾਰਯੋਗ ਹਰਜੀਤ ਭਾਜੀ ਦੇ ਲੜਕੇ ਦਾ ਵਿਆਹ ਜਨਮ ਦਿਨ ਸੀਗਾ ਹਰਮਨ ਦਾ, ਅਤੇ ਹਰਮਨ ਘੈਂਟ ਭਾਈ ਆਪਣਾ, ਅਤੇ ਜਨਮ ਦਿਨ ਦੀ ਪਾਰਟੀ ਇੰਦਰ ਚਿੱਕਾ ਜੀ, ਕਲਵੰਤ ਕਲੇਰ ਜੀ, ਹਰਜੀਤ ਭਾਜੀ ਅਤੇ ਬਾਬਾ ਜੀ ਸਾਰੇ ਹੀ ਪਹੁੰਚੇ ਸੀਗੇ, ਅਮਨ ਵੀਰ, ਅਤੇ ਉੱਥੇ ਲੱਗ ਗਈ ਜੀ ਮਹਿਫਲ। ਮਹਿਫਲ ਦੇ ਵਿੱਚ ਗਾਣੇ ਹੋ ਗਏ ਸ਼ੁਰੂ।
ਸਾਰਿਆਂ ਨੂੰ ਦੇਈ ਦਾਤਾ ਮੇਰਿਆ,
ਕੋਈ ਨੇਮਤਾਂ ਨੀ ਪੁੱਤਰਾਂ ਦੇ ਨਾਲ ਦੀਆਂ।
ਸਾਰਿਆਂ ਨੂੰ ਦੇਈ ਦਾਤਾ ਮੇਰਿਆ, ਕੋਈ ਨੇਮਤਾਂ ਨੀ ਪੁੱਤਰਾਂ ਦੇ ਨਾਲ ਦੀਆਂ।
ਧੀ ਆਪਣੇ ਥਾਂ ਤੇ ਦੇਵੀ, ਪੁੱਤਰਾਂ ਬਿਨ ਦਿਲ ਨਾ ਥੰਮੇ। ਧੀ ਆਪਣੀ ਥਾਂ ਤੇ
ਦੇਵੀ, ਪੁੱਤਰਾਂ ਬਿਨ ਦਿਲ ਨਾ ਥੰਮੇ।
ਮਾਂ ਖੁਦ ਨੂੰ ਮਾਂ ਨਾ ਸਮਝੇ, ਜਿੰਨਾ ਚਿਰ ਪੁੱਤ ਨਾ ਜੰਮੇ।
ਮੁੱਦਤਾਂ ਹੋਈਆਂ ਗੱਲ ਨਹੀਂ
ਗੱਲ ਨਹੀਂ ਹੁੰਦੀ,
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਤੇਰੀ ਜੁਦਾਈ ਚੱਲ ਨਹੀਂ ਹੁੰਦੀ।
ਹਾਂ ਚੱਲ
ਹੂੰ।
ਹੋ ਤੂੰ ਤੇ ਮੇਰੇ ਵੱਲ ਮਾਹੀਆ, ਤੂੰ ਤੇ ਮੇਰੇ ਵੱਲ ਮਾਹੀਆ,
ਆਹਾ।
ਹੂੰ।
ਆ ਕਿਸਮਤ ਮੇਰੇ ਵੱਲ ਨਹੀਂ ਹੁੰਦੀ।
ਵੱਲ ਨਹੀਂ ਹੁੰਦੀ।
ਕਿਆ ਬਾਤ।
ਤੇਰੀ ਜੁਦਾਈ ਹੈ ਚੱਲ ਨਹੀਂ
ਓਹੋ। ਹਾਏ, ਕਿਆ ਬਾਤ।
ਸਾਡੇ ਇਸ਼ਕ ਦੀ ਕਿਤਾਬ ਯਾਰਾ ਪਈ ਤੇਰੇ ਕੋਲ, ਹੋ ਜਿੱਥੇ ਲਿਖਿਆ ਪਿਆਰ, ਜਿੱਥੇ ਲਿਖਿਆ ਪਿਆਰ ਸਾਡਾ ਵਰਕਾ ਤੇ ਫੋਲ। ਸਾਡੇ ਇਸ਼ਕ ਦੀ ਕਿਤਾਬ ਯਾਰਾ ਹੋ ਪਈ ਤੇਰੇ ਕੋਲ, ਹੋਰ ਵਰਕੇ ਫਰੋਲੀ ਜਾਵੇਂ ਤੂੰ।
ਵਾਹ ਜੀ ਵਾਹ।
ਹਾਏ ਮੁਹੱਬਤਾਂ ਦੀ ਮਹਿਕ ਕਿਤੇ ਰੋਲੀ ਜਾਵੇਂ ਤੂੰ। ਛੇੜ ਦੁੱਖਾਂ ਦੀ ਕਹਾਣੀ,
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ।
ਛੇੜ ਦੁੱਖਾਂ ਦੀ ਕਹਾਣੀ, ਦੁੱਖ ਆਪੇ ਹੀ ਪੈਂਦੇ ਬੋਲ।
ਜੀ।
ਹੋ ਜਿੱਥੇ ਲਿਖਿਆ ਪਿਆਰ ਸਾਡਾ ਵਰਕਾ ਤੇ ਫੋਲ,
ਵਾਹ ਵਾਹ।
ਸਾਡੇ ਇਸ਼ਕ ਦੀ ਸ਼ਰਾਬੀ, ਅਸੀਂ ਤੇਰੀਆਂ ਸਜ਼ਾਵਾਂ ਦੇ ਹੋ ਤੇਰੀਆਂ ਸਜ਼ਾਵਾਂ ਦੇ ਸਤਾਏ ਹੋਏ ਪੀਂਦੇ ਆ।
ਵਾਹ ਜੀ ਵਾਹ। ਜੀ। ਕਿਆ ਬਾਤ ਹੈ। ਜੀ ਜੀ।
ਹੁਣ ਤੱਕ ਕਦੋਂ ਦੇ ਹੀ ਮਰ ਮੁੱਕ ਚੁੱਕੇ ਹੁੰਦੇ।
ਜੀ।
ਹੋ ਤੇਰੀਆਂ ਦੁਆਵਾਂ ਦੇ ਬਚਾਏ ਹੋਏ ਦੀਂਦੇ ਆ।
ਵਾਹ ਜੀ ਵਾਹ, ਕਿਆ ਬਾਤ ਹੈ।
ਦਾ ਨੀ ਸ਼ੌਕ ਲੋਕੀ
ਜੀ।
ਆਖਦੇ ਸ਼ਰਾਬੀ।
ਆਖਦੇ ਸ਼ਰਾਬੀ।
ਵਾਹ ਜੀ ਵਾਹ, ਵਾਹ।
ਸੁੱਖਾਂ ਮੇਰੇ ਲਈ ਹਜ਼ਾਰ ਨੀ, ਹੋ ਸਾਧਾਂ ਵਾਲੇ ਡੇਰੇ ਤੇ ਪੀਰਾਂ ਦੀ ਮਜ਼ਾਰ ਨੀ।
ਵਾਹ ਜੀ ਵਾਹ।
ਮੰਗਦੀ ਰਹੀ ਤੂੰ ਸੁੱਖਾਂ ਮੇਰੇ ਲਈ ਹਜ਼ਾਰ ਨੀ।
ਜੀ।
ਹੋ ਵੰਡੀਆਂ ਨਿਆਜ਼ਾਂ ਦੇ ਦਿਖਾਏ ਹੋਏ ਦੀਂਦੇ ਆ।
ਵਾਹ ਜੀ ਵਾਹ।
ਹੁਣ ਤੱਕ ਕਦੋਂ ਦੇ ਮਰ ਮੁੱਕ ਚੁੱਕੇ ਹੁੰਦੇ। ਹੋ ਤੇਰੀਆਂ ਦੁਆਵਾਂ ਦੇ, ਤੇਰੀਆਂ ਦੁਆਵਾਂ ਦੇ ਬਚਾਏ ਹੋਏ ਦੀਂਦੇ ਆ, ਪੀਣ ਦਾ ਨੀ ਸ਼ੌਕ, ਲੋਕੀ ਆਖਦੇ ਆ ਸ਼ਰਾਬੀ।
ਸ਼ੌਕ।
ਹੱਥਾਂ ਨਾਲ ਹੀ ਬੰਨੀਆਂ ਜੋ ਪੈ ਗਈਆਂ ਖੋਲਣੀਆਂ ਦੰਦਾਂ ਨੂੰ, ਕਿੱਥੋਂ ਯਾਦ ਕਰੇਂਗੀ ਬੱਲੀਏ ਯਾਰ ਮਲੰਗਾਂ ਨੂੰ? ਹਾਏ, ਕਿੱਥੋਂ ਯਾਦ ਕਰੇਂਗੀ ਬੱਲੀਏ ਯਾਰ ਮਲੰਗਾਂ ਨੂੰ? ਨੀ ਤੈਂ ਸਾਲ ਕੈਨੇਡਾ ਲਾ ਕੇ ਜਦੋਂ ਪੈਰ ਹਵਾ ਵਿੱਚ ਰੱਖਣਾ, ਤੈਨੂੰ ਰਤੂ ਦਾ ਫਿਰ ਨਾ ਵੀ ਬੱਲੀਏ ਨੀ ਦੇਸੀ ਦੇਸੀ ਹੀ ਲੱਗਣਾ। ਹਾਏ ਨੀ ਦੇਸੀ ਦੇਸੀ ਹੀ ਲੱਗਣਾ। ਫਿਰ ਰੋਜ਼ ਇਨਵਾਈਟ ਕਰੇਗੀ, ਫਿਰ ਰੋਜ਼ ਇਨਵਾਈਟ ਕਰੇਗੀ ਬੱਲੀਏ ਨਵੇਂ ਫਰੈਂਡਾਂ ਨੂੰ। ਹਾਏ ਨੀ ਨਵੇਂ ਫਰੈਂਡਾਂ ਨੂੰ, ਕਿੱਥੋਂ ਯਾਦ ਕਰੇਗੀ ਬੱਲੀਏ ਯਾਰ ਮਲੰਗਾਂ ਨੂੰ?
ਅੱਜ ਲੜ ਕੇ ਹੋਈ ਅੱਲਾ ਕਰੇ ਆ ਜਾਵੇ ਜੇ ਸੋਹਣਾ, ਉਹ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ।
ਮਹਿਫਲ ਹੋ ਗਈ ਖਤਮ ਤੇ ਆਪਾਂ ਮੋਟਰਸਾਈਕਲ ਤੇ ਆ ਕੇ ਆਪਾਂ ਆ ਗਏ ਘਰੇ ਸਾਢੇ ਦਸ ਵਜੇ। ਘਰੇ ਆ ਕੇ ਘਰ ਵਾਲੀ ਤੋਂ ਕਰਦੀਆਂ ਗਾਲਾਂ। ਗਾਇਜ਼ ਵੀਰੇ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ? ਸਾਰੇ ਆਪਣੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਓਕੇ, ਬਾਏ ਗਾਇਜ਼ ਵੀਰੇ।